ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੇ ਲਓ ਜੀ, ਆ ਗਿਆ ਇੱਕ ਨਵੇਂ ਵਲੌਗ ਤੇ ਨਵੀਂ ਸਵੇਰ ਦੇ ਨਾਲ। I hope so ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਹੁਣ ਪੀਣ ਲੱਗੇ ਹਾਂ ਚਾਹ ਤੇ ਗਿਆਰਾਂ ਵੱਜ ਚੁੱਕੇ ਨੇ ਸਵੇਰ ਦੇ ਤੇ ਕੰਮ ਕਰਨ ਨਿਬੇੜ ਲਏ ਨੇ ਆਪਾਂ। ਤੇ ਕਿਉਂਕਿ ਰੋਟੀ ਥੋੜ੍ਹੀ ਜਿਹੀ ਲੇਟ ਖਾਵਾਂਗੇ, ਕਿਉਂਕਿ ਅੱਜ ਕੱਲ੍ਹ ਆਪਾਂ ਚੱਲ ਰਹੇ ਹਾਂ ਇੰਟਰਮਿਟੈਂਟ ਫਾਸਟਿੰਗ ਤੇ। ਡਾਈਟਿੰਗ ਆਪਣੇ ਵੱਸ ਦੀ ਗੱਲ ਨਹੀਂ ਹੈਗੀ, ਡਾਈਟਿੰਗ ਨਹੀਂ ਕਰ ਸਕਦੇ। ਤੇ ਸਿਆਲ ਦਾ ਜਿਹੜਾ ਵੀ ਹੁਣ ਆਂਦੇ ਨਹੀਂ ਹੁੰਦੇ ਵੀ ਹੁਣ ਚਰਬੀ ਚੁਰਬੀ ਵਧੀ ਹੈ ਜਾਂ ਕੁਛ ਵੀ ਲਾ ਲਓ ਤੁਸੀਂ, ਘਿਓ ਵਗੈਰਾ ਖਾਧਾ, ਬੇਸਣ ਬੂਸਣ, ਬਹੁਤ ਚੀਜ਼ਾਂ ਖਾਧੀਆਂ ਨੇ ਆਪਾਂ ਸਿਆਲ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਫੈਟ ਇਕੱਠਾ ਹੋਇਆ ਹੁਣ ਉਹਨਾਂ ਨੂੰ ਘਟਾਉਣਾ ਬਹੁਤ ਜ਼ਰੂਰੀ ਹੈ। ਤੇ ਇਸ ਲਈ ਇੰਟਰਮਿਟੈਂਟ ਫਾਸਟਿੰਗ ਇਹ ਹੁੰਦਾ ਵੀ ਚਲੋ ਰਾਤ ਨੂੰ ਰੋਟੀ ਜਲਦੀ ਖਾ ਲਓ ਤੇ ਸਵੇਰੇ ਤੁਸੀਂ ਲੇਟ ਰੋਟੀ ਖਾਵੋ। ਤੇ ਇਹ ਰਾਤ ਦਾ ਤਾਂ ਹਜੇ ਮੈਨੂੰ ਪਤਾ ਨਹੀਂ ਵੀ ਰਾਤ ਦੀ ਰੋਟੀ ਦਾ ਹਜੇ ਇੰਨੀ ਕੋਈ ਚੇਂਜ ਨਹੀਂ ਹੋਇਆ, ਰਾਤ ਨੂੰ ਅਸੀਂ ਲੇਟ ਹੀ ਰੋਟੀ ਖਾਂਦੇ ਹਾਂ, ਉਹ ਵੀ ਚੇਂਜ ਥੋੜ੍ਹਾ ਜਿਹਾ ਕਰਾਂਗੇ। ਤੇ ਉਸ ਤੋਂ ਬਾਅਦ ਜਿਹੜੀ ਹੁਣ ਦਿਨ ਦੀ ਰੋਟੀ ਆ ਉਹ ਥੋੜ੍ਹੀ ਜਿਹੀ ਲੇਟ ਖਾਈ ਦੀ ਹੈ, ਤੇ ਉਹਦੇ ਨਾਲ ਸ਼ਾਇਦ ਕੁਛ ਫਰਕ ਪੈ ਜਾਏ, ਕਿਉਂਕਿ ਡਾਈਟਿੰਗ ਆਪਣੇ ਵੱਸ ਦੀ ਗੱਲ ਨਹੀਂ ਹੈਗੀ ਇਸ ਕਰਕੇ। ਤੇ ਲਓ ਜੀ, ਅੱਜ ਆਪਾਂ ਚਾਹ 'ਚ ਪਾਣੀ ਪੀ ਕੇ ਹੁਣ ਮੈਂ ਬਸ ਕੱਪੜੇ ਰੱਖਣੇ ਨੇ ਅੱਜ ਅੰਦਰ, ਤੇ ਕਿਉਂਕਿ ਕੱਪੜੇ ਬਹੁਤ ਸਾਰੇ ਇਕੱਠੇ ਹੋਏ ਪਏ ਨੇ। ਤੇ ਜਿਵੇਂ ਜਿਵੇਂ ਸਿਆਲ ਵਾਲੇ ਕੱਪੜੇ ਧੁੱਪੀ ਜਾ ਰਹੇ ਸੀ, ਉਵੇਂ ਉਵੇਂ ਮੈਂ ਇਕੱਠੇ ਕਰੀ ਜਾ ਰਹੀ ਸੀ। ਇਸ ਵਾਰ ਪਾਏ ਨਹੀਂ ਕਿਉਂਕਿ ਗਰਮੀ ਹੋ ਗਈ ਸੀ, ਤੇ ਵਿੱਚ ਜੇ ਕਾਫੀ ਕੱਪੜੇ ਕੱਢ ਲਏ ਸੀ ਆਪਾਂ ਕਾਟਨ ਦੇ ਵੀ ਜਿਹੜੇ ਗਰਮੀਆਂ ਵਾਲੇ ਸੀ। ਤੇ ਹੁਣ ਜਿਹੜੇ ਦੂਜੇ ਕੱਪੜੇ ਇਕੱਠੇ ਹੋਏ ਨੇ ਉੱਨ ਵਾਲੇ ਤੇ ਸਿਆਲ ਵਾਲੇ ਸਾਰੇ, ਉਹ ਰੱਖਾਂਗੇ ਆਪਾਂ ਬੈੱਡ 'ਚ, ਤੇ ਹੋਰ ਵੀ ਕੱਪੜੇ ਆਪਾਂ ਜਿਹੜੇ ਕੱਢਣੇ ਨੇ ਉਹ ਕੱਢਾਂਗੇ। ਤੇ ਲਓ ਜੀ, ਆਜੋ ਦੇਖਦੇ ਹਾਂ ਫਿਰ। ਇੱਧਰ ਲੱਗਾ ਪਿਆ ਢੇਰ। ਇਹ ਕੱਪੜੇ ਸਾਰੇ ਜਿਹੜੇ ਨੇ ਆਪਣੇ ਹੁਣ ਸਿਆਲ ਵਾਲੇ ਨੇ, ਇਹ ਜਾਣਗੇ ਬਸ ਅੰਦਰ ਹੁਣ ਬੈਗਾਂ 'ਚ। ਸਾਰਾ ਇੱਧਰ ਮੈਂ ਇਕੱਠੇ ਕਰੀ ਗਈ ਸੀ ਕਿ ਕਿਉਂਕਿ ਧੋ ਧੋ ਕੇ ਫਿਰ ਪਾਏ ਨਹੀਂ ਸੀ। ਇੱਧਰ ਲਿਆਂਦਾ ਸੀ ਸਮਾਨ, ਪੇਕੇ ਜਾਈਏ ਤੇ ਪੇਕਿਓ ਸਮਾਨ ਨਾ ਲੈ ਕੇ ਆਈਏ ਤਾਂ ਹੋ ਨਹੀਂ ਸਕਦਾ। ਬਹੁਤ ਚੀਜ਼ਾਂ ਉਹਨਾਂ ਨੇ ਦੇ ਦਿੱਤੀਆਂ ਨੇ, ਫਿਰ ਆਪਾਂ ਵੀ ਲੈ ਆਂਦੇ। ਤੇ ਫਿਰ ਨਾ ਇੱਥੇ ਮੈਂ ਵਿਛਾ ਲਈ ਸੀ ਮੈਟ ਪਰਾਂ ਕਰਕੇ ਚਾਦਰ, ਕਿਉਂਕਿ ਕੱਪੜੇ ਸੀਗੇ ਤੇ ਫਿਰ ਮੈਨੂੰ ਇਹ ਸੀ ਵੀ ਚੱਲ ਇੱਥੇ ਰੱਖ ਕੇ ਸਾਰੇ ਕੱਪੜੇ ਆਪਾਂ ਜਿਹੜੇ ਤੈਅ ਲਾਣੇ ਹੋਏ ਉਹ ਤੈਅ ਲਾ ਲਾਂਗੇ, ਤੇ ਬਾਕੀ ਜਿਹੜੇ ਬੈਗਸ ਵਗੈਰਾ 'ਚ ਜਾਂ ਜਿਹ 'ਚ ਵੀ ਪਾਣੇ ਨੇ ਉਹ ਪਾ ਕੇ ਤੇ ਫਿਰ ਆਪਾਂ ਰੱਖ ਲਾਂਗੇ। ਤੇ ਫਿਰ ਮੈਂ ਸਾਰੇ ਕੱਪੜੇ ਜਿਹੜੇ ਸਟੋਰ 'ਚ ਇਕੱਠੇ ਕੀਤੇ ਪਏ ਸੀ ਆਪਾਂ ਧੋ ਧੋ ਕੇ ਰੱਖੇ ਹੋਏ ਸੀ, ਉਹ ਸਾਰੇ ਕੱਪੜੇ ਲਿਆਂਦੇ ਇੱਥੇ। ਤੇ ਇਹਦੇ ਵਿੱਚ ਨੂਰ ਦੇ, ਨੂਰ ਦੇ ਪਾਪਾ ਦੇ ਤੇ ਮੇਰੇ ਸਾਰਿਆਂ ਦੇ ਕੱਪੜੇ ਨੇ। ਤੇ ਉਸ ਤੋਂ ਬਾਅਦ ਇੱਕ ਕੰਬਲ ਲਿਆ ਸੀ ਐਤਕੀ ਆਪਾਂ, ਜਿਹੜੇ ਪਠਾਨ ਆਉਂਦੇ ਨੇ ਕਸ਼ਮੀਰੀ, ਇਹਨਾਂ ਤੋਂ। ਕਾਫੀ ਪੁਰਾਣਾ ਸਾਡੇ ਇੱਕ ਪਠਾਨ ਆਉਂਦਾ ਕਈ ਸਾਲਾਂ ਤੋਂ, ਜਦੋਂ ਦੀ ਮੈਂ ਵਿਆਹੀ ਆਈ ਹਾਂ ਇੱਥੇ ਦਸ ਬਾਰਾਂ ਸਾਲ ਹੋ ਗਏ ਨੇ, ਉਦੋਂ ਦੀ ਮੈਂ ਉਹਨੂੰ ਦੇਖ ਰਹੀ ਹਾਂ, ਕਾਫੀ ਸਾਲਾਂ ਦਾ ਆਉਂਦਾ। ਤੇ ਅਸੀਂ ਜ਼ਿਆਦਾਤਰ ਕੱਪੜੇ ਉਹਨਾਂ ਤੋਂ ਹੀ ਲੈਂਦੇ ਹਾਂ ਸਰਦੀਆਂ ਵਾਲੇ ਅਤੇ ਜਾਂ ਉਂਝ ਵੀ। ਤੇ ਉਸ ਤੋਂ ਬਾਅਦ ਅੱਜ ਐਤਕੀ ਅਸੀਂ ਇੱਕ ਕੰਬਲ ਲਿਆ ਸੀ, ਬਹੁਤ ਵਧੀਆ ਹੈ। ਤੇ ਫਿਰ ਮੈਂ ਇਸ ਵਾਰ ਯੂਜ਼ ਨਹੀਂ ਕੀਤਾ ਕਿਉਂਕਿ ਕੰਬਲ ਵਗੈਰਾ ਤਾਂ ਕਾਫੀ ਪਏ ਸੀ, ਤੇ ਤੁਹਾਨੂੰ ਪਤਾ ਜਿੰਨੇ ਘਰ ਦੇ ਵਿੱਚ ਕੱਪੜੇ, ਕੰਬਲ, ਰਜਾਈਆਂ ਹੋਣ ਉਨੀਆਂ ਹੀ ਥੋੜ੍ਹੀਆਂ ਹੁੰਦੀਆਂ ਨੇ। ਤੇ ਇਸ ਕਰਕੇ ਐਤਕੀ ਲੈ ਕੇ ਰੱਖ ਲਿਆ ਸੀ, ਤੇ ਹੁਣ ਇਹਨੂੰ ਵੀ ਰੱਖਣਾ ਆਪਾਂ ਪੇਟੀ 'ਚ, ਪੇਟੀ 'ਚ ਨਹੀਂ ਬੈੱਡ 'ਚ ਸੋਰੀ। ਤੇ ਉਸ ਤੋਂ ਬਾਅਦ ਮੈਂ ਸਾਰੇ ਕੱਪੜੇ ਨਾ ਇੱਥੇ ਇੱਕ ਥੈਲਾ ਮਤਲਬ ਇਹ ਆਇਆ ਹੋਇਆ ਸੀ, ਇਹ ਵਧੀਆ ਹੈ ਅਤੇ ਐਵੇਂ ਵਾਟਰਪਰੂਫ ਵੀ ਹੈ, ਤੇ ਇਸ ਕਰਕੇ ਫਿਰ ਮੈਂ ਇਹਦੇ 'ਚ ਨਾ ਜਸਨੂਰ ਦੇ ਪਾਪਾ ਦੇ ਪਹਿਲਾਂ ਕੱਪੜੇ ਪਾਤੇ ਸੀ ਅਤੇ ਕੰਬਲ ਵੀ ਰੱਖ ਲਿਆ ਸਾਈਡ 'ਤੇ, ਅਤੇ ਉਸ ਤੋਂ ਬਾਅਦ ਆਪਣੇ ਕੱਪੜੇ ਇੱਕ ਬੈਗ 'ਚ ਪਾਏ। ਫਿਰ ਇਹ ਪਤਾ ਲੱਗਦਾ ਰਹਿੰਦਾ ਵੀ ਹੈ ਨਾ, ਜਦੋਂ ਕੱਢਣੇ ਹੋਣ ਅਗਲੀ ਸਰਦੀਆਂ ਦੇ ਵਿੱਚ, ਵੀ ਕਿਹੜੇ ਕੱਪੜੇ ਕਿੱਥੇ ਰੱਖੇ ਨੇ। ਅਤੇ ਨਹੀਂ ਤਾਂ ਫਿਰ ਸਾਰੇ ਜੇ ਆਪਾਂ ਮਿਕਸ ਜਿਹੇ ਕਰਕੇ ਰੱਖ ਦਈਏ ਤਾਂ ਫਿਰ ਇੱਕ ਦੂਜੇ ਦੀ ਲੱਭਦੇ ਰਹੀਦਾ, ਫਿਰ ਇਹ ਨਹੀਂ ਪਤਾ ਲੱਗਦਾ। ਕਿਉਂਕਿ ਕਈ ਵਾਰ ਨਾ ਇਹਨਾਂ ਨੇ ਜਿਵੇਂ ਬਾਹਰ ਬੂਰ ਜਾਣਾ ਹੁੰਦਾ ਵੀ ਜਿੱਥੇ ਠੰਡਾ ਇਲਾਕਾ ਹੁੰਦਾ, ਅਤੇ ਦੂਜੇ ਕੱਪੜੇ ਵੀ ਲੈ ਕੇ ਜਾਣੇ ਪੈ ਜਾਂਦੇ ਨੇ ਇਹਨਾਂ ਨੂੰ ਕਈ ਵਾਰ। ਵੀ ਹੁਣ ਵੀ ਇਹਨਾਂ ਨੂੰ ਗਰਮੀ 'ਚ ਵੀ ਲੋੜ ਪੈ ਜਾਂਦੀ ਕਈ ਵਾਰ ਸਿਆਲ ਵਾਲੇ ਕੱਪੜਿਆਂ ਦੀ, ਕੋਟੀਆਂ, ਸਵੈਟਰਾਂ ਦੀ। ਅਤੇ ਇਸ ਕਰਕੇ ਮੈਨੂੰ ਇਹਨਾਂ ਦੇ ਕੱਪੜੇ ਅਲੱਗ ਹੀ ਰੱਖਣੇ ਪੈਂਦੇ ਨੇ ਸਰਦਾਰ ਜੀ ਦੇ। ਅਤੇ ਫਿਰ ਮੈਂ ਉੱਥੋਂ ਹੀ ਕੱਢ ਕੇ ਦੇ ਦਿੰਦੀ ਹੁੰਦੀ ਹਾਂ ਜੈਕਟਾਂ ਵਗੈਰਾ ਜੇ ਇਹਨਾਂ ਨੇ ਜਾਣਾ ਹੁੰਦਾ ਕਿਤੇ। ਅਤੇ ਉਸ ਤੋਂ ਬਾਅਦ ਮੈਂ ਇੱਥੇ ਜਸਨੂਰ ਦੇ ਵੀ ਕੱਪੜੇ ਅਲੱਗ ਬੈਗ 'ਚ ਪਾ ਲਏ ਸੀ। ਅਤੇ ਜਸਨੂਰ ਦੇ ਅਤੇ ਮੇਰੇ ਤਾਂ ਵੈਸੇ ਸਹੀ ਇੱਕ ਬੈਗ 'ਚ ਵੀ ਆ ਜਾਂਦੇ ਹੁੰਦੇ ਨੇ ਕਈ ਵਾਰ। ਅਤੇ ਤੁਹਾਨੂੰ ਪਤਾ ਜਿਵੇਂ ਕਿ ਹੁਣ ਇਹ ਹੈਗੇ ਨੇ ਮੋਟੇ ਕੱਪੜੇ, ਅਤੇ ਹੁਣ ਸ਼ੁਕਰ ਕਰਾਂਗੇ ਅਲਮਾਰੀਆਂ ਨੂੰ ਵੀ ਸਾਹ ਆ ਜਾਏਗਾ, ਕਿਉਂਕਿ ਨਾ ਬਸ ਇਹ ਕੱਪੜੇ ਰੱਖ ਰੱਖ ਕੇ ਤਾਂ ਅਲਮਾਰੀਆਂ ਨੂੰ ਵੀ ਸਾਹ ਆਉਣਾ ਬੰਦ ਹੋ ਜਾਂਦਾ, ਕਿਉਂਕਿ ਇੰਨੇ ਮੋਟੇ ਹੁੰਦੇ ਨੇ ਅਤੇ ਬੰਦਾ ਰੱਖੇ ਕਿੱਥੇ, ਬਾਹਰ ਰੱਖੇ ਉਂਝ ਨਹੀਂ ਚੰਗੇ ਲੱਗਦੇ, ਅਤੇ ਜੇ ਅੰਦਰਾਂ 'ਚ ਰੱਖੋ, ਅਲਮਾਰੀਆਂ 'ਚ ਰੱਖੋ ਤਾਂ ਬਸ ਅਲਮਾਰੀਆਂ ਫੁੱਲ ਹੋ ਜਾਂਦੀਆਂ ਨੇ। ਅਤੇ ਚਲੋ ਹੁਣ ਇਹਨਾਂ ਦੀ ਵਾਰੀ ਆ ਗਈ ਅੰਦਰ ਜਾਣ ਦੀ। ਅਤੇ ਸਾਰੇ ਕੱਪੜੇ ਨਾ ਮੈਂ ਇਹ ਬੈਗ ਲੈ ਲਏ ਸੀਗੇ, ਇਹ ਆਉਂਦੇ ਨੇ ਜਿਵੇਂ ਆਪਾਂ ਸ਼ੋਪਿੰਗ ਸ਼ੋਪਿੰਗ ਕਰਕੇ ਆਉਂਦੇ ਹਾਂ ਸੂਟਾਂ ਵਗੈਰਾ ਦੀ ਤਾਂ ਜਾਂ ਫਿਰ ਜਿਵੇਂ ਵੀ, ਅਤੇ ਇਹ ਬੈਗ ਮੈਂ ਇਕੱਠੇ ਕਰ ਲੈਂਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਇਹਦੇ 'ਚ ਆਪਾਂ ਸਾਰੇ ਕੱਪੜੇ ਰੱਖ ਲਏ ਨੇ, ਅਤੇ ਇਹਨਾਂ 'ਚ ਐਂ ਵੀ ਇੱਕ ਸਾਈਡ 'ਤੇ ਪਏ ਰਹਿੰਦੇ ਨੇ ਕੱਪੜੇ। ਜੇ ਆਪਾਂ ਉਂਝ ਕਿਸੇ ਚੀਜ਼ 'ਚ ਹੋਰ 'ਚ ਪਾ ਕੇ ਰੱਖਾਂਗੇ ਜਾਂ ਗਠਰੀ 'ਚ ਬੰਨ੍ਹ ਕੇ ਰੱਖਾਂਗੇ, ਉਹ ਭੈੜੇ ਲੱਗਦੇ ਨੇ। ਅਤੇ ਫਿਰ ਇਹਦੇ ਵਿੱਚ ਪਾ ਕੇ ਮੈਂ ਸਾਰੇ ਕੱਪੜੇ ਜਿਵੇਂ ਅਲੱਗ ਅਲੱਗ, ਜਸਨੂਰ ਦੀਆਂ ਜੈਕਟਾਂ ਅਤੇ ਜਿਹੜੀਆਂ ਉਹਦੀਆਂ ਹੁੱਡੀਆਂ ਸੀ ਅਤੇ ਸਵੈਟ ਸ਼ਰਟਾਂ ਸੀ, ਉਹ ਅਲੱਗ ਰੱਖ ਲਈਆਂ ਨੇ, ਅਤੇ ਆਪਣੇ ਕੱਪੜੇ ਸੀ ਜਿਹੜੇ ਉਹ ਅਲੱਗ ਰੱਖ ਲਏ ਨੇ ਸਾਰੇ। ਅਤੇ ਐਵੇਂ ਫਿਰ ਪਤਾ ਲੱਗਦਾ ਰਹਿੰਦਾ ਵੀ ਕਿਹੜਾ ਕੱਪੜਾ ਕਿੱਥੇ ਹੈ। ਅਤੇ ਉਸ ਤੋਂ ਬਾਅਦ ਨਾ ਫਿਰ ਮੈਂ ਨਾਲ ਦੀ ਨਾਲ ਸਾਰਾ ਖਲਾਰਾ ਜਿਹਾ ਸਾਂਭ ਕੇ ਅਤੇ ਫਿਰ ਬੈੱਡ ਖੋਲ੍ਹਿਆ, ਅਤੇ ਫਿਰ ਬੈੱਡ 'ਚ ਆਪਾਂ ਇਹਨਾਂ ਨੂੰ ਸਹੀ ਤਰੀਕੇ ਨਾਲ ਟਿਕਾ ਕੇ ਰੱਖਾਂਗੇ। ਅਤੇ ਬੈੱਡ 'ਚੋਂ ਜਿਹੜਾ ਥੋੜ੍ਹਾ ਬਹੁਤਾ ਸਮਾਨ ਹੋਰ ਵੀ ਸੀ ਵੀ ਜਿਹੜਾ ਕੱਢਣ ਵਾਲਾ ਸੀ ਫਾਲਤੂ, ਕਈ ਵਾਰ ਨਾ ਆਪਾਂ ਇਹੋ ਜਿਹੇ ਕੱਪੜੇ ਰੱਖੀ ਰੱਖਦੇ ਹਾਂ ਵੀ ਅਗਲੀ ਵਾਰ ਲੋੜ ਪੈ ਜਾਏਗੀ, ਅਗਲੀ ਵਾਰ ਲੋੜ ਪੈ ਜਾਏਗੀ। ਮੈਂ ਨਾ ਬਹੁਤ ਵਾਰ ਦੇਖਿਆ ਵੀ ਜਦੋਂ ਮੈਂ ਕਹਿ ਦਿੰਦੀ ਹੁੰਦੀ ਹਾਂ ਨਾ ਵੀ ਇਹ ਕੱਪੜੇ ਦੀ ਸ਼ਾਇਦ ਅਗਲੀ ਵਾਰ ਲੋੜ ਪੈ ਜਾਏਗੀ, ਉਹ ਕੱਪੜਾ ਪਤਾ ਨਹੀਂ ਕਦੀ ਯੂਜ਼ ਹੀ ਨਹੀਂ ਹੁੰਦਾ, ਨਾ ਪਾਈਦਾ ਉਹਨੂੰ ਕਦੀ। ਪਰ ਜਿਵੇਂ ਜਿਵੇਂ ਰਿਵਾਜ਼ ਬਦਲੀ ਜਾਂਦੇ ਨੇ ਹੈ ਨਾ, ਅੱਗੇ ਅੱਗੇ ਟਰੈਂਡ ਹੋਰ ਚੱਲੀ ਜਾਂਦੇ ਨੇ, ਅਤੇ ਉਸੇ ਤਰੀਕੇ ਨਾਲ ਬੰਦਾ ਹੋਰ ਕੱਪੜੇ ਲਈ ਜਾਂਦਾ, ਸਭ ਕੁਛ ਹੋਰ ਆਈ ਜਾਂਦਾ, ਅਤੇ ਆਪਾਂ ਜਿਹੜੇ ਪਿਛਲੇ ਕੱਪੜੇ ਹੁੰਦੇ ਨੇ ਉਹਨਾਂ ਨੂੰ ਯੂਜ਼ ਹੀ ਨਹੀਂ ਕਰਦੇ। ਇਹ ਮੈਂ ਇੱਕ ਮਤਲਬ ਇਸ ਤਰੀਕੇ ਨਾਲ ਇੱਕ ਹਿਸਾਬ ਲਾ ਕੇ ਦੇਖਿਆ ਵੀ ਜਿਹੜੀ ਚੀਜ਼ ਨੂੰ ਆਪਾਂ ਰੱਖੀ ਰੱਖਦੇ ਹਾਂ ਨਾ ਵੀ ਹਾਂ ਆਹ ਵਾਲੀਆਂ ਚੀਜ਼ਾਂ ਹੁਣ ਅਗਲੀ ਵਾਰ ਯੂਜ਼ ਕਰਾਂਗੇ, ਉਹ ਕਦੀ ਵੀ ਆਪਾਂ ਅਗਲੀ ਵਾਰ ਯੂਜ਼ ਨਹੀਂ ਕਰਦੇ, ਕਿਉਂਕਿ ਨਵੀਆਂ ਨਵੀਆਂ ਚੀਜ਼ਾਂ ਆ ਜਾਂਦੀਆਂ ਨੇ, ਆਪਾਂ ਫਿਰ ਪੁਰਾਣੀਆਂ ਨੂੰ ਪਾਉਣਾ ਪਸੰਦ ਨਹੀਂ ਕਰਦੇ ਜਾਂ ਯੂਜ਼ ਕਰਨਾ ਪਸੰਦ ਨਹੀਂ ਕਰਦੇ। ਅਤੇ ਇਹ ਇੱਕ ਸਰਦਾਰ ਜੀ ਦੀ ਨਾ ਸ਼ਰਟ ਦਾ ਮੈਂ ਬਣਾਇਆ ਹੋਇਆ ਸੀ ਇੱਕ ਬੈਗ ਟਾਈਪ, ਅਤੇ ਉਹਦੇ ਵਿੱਚ ਵੀ ਕਾਫੀ ਕੱਪੜੇ ਆ ਜਾਂਦੇ ਨੇ। ਫਿਰ ਇਹਦੇ 'ਚੋਂ ਜਿਹੜੇ ਐਕਸਟਰਾ ਕੱਪੜੇ ਸੀ ਉਹ ਮੈਂ ਕੱਢ ਕੇ ਬਾਹਰ ਰੱਖ ਲਏ ਸੀ, ਜਿਹੜੇ ਕੋਈ ਲੋੜ ਦੇ ਨਹੀਂ ਸੀ, ਵੀ ਕਿਸੇ ਨੂੰ ਜਾਂ ਤਾਂ ਡੋਨੇਟ ਕਰ ਦਾਂਗੇ ਅਤੇ ਜਾਂ ਫਿਰ ਐਵੇਂ ਕਈ ਵਾਰ ਮੋਟਰਸਾਈਕਲ, ਗੱਡੀ ਵਗੈਰਾ ਸਾਫ਼ ਸੂਫ ਕਰਨ ਲਈ ਕੱਪੜੇ ਦੀ ਲੋੜ ਪੈ ਜਾਂਦੀ, ਉਹ ਰੱਖ ਲਏ ਸੀ ਸਾਈਡ 'ਤੇ। ਅਤੇ ਉਸ ਤੋਂ ਬਾਅਦ ਸਾਰੇ ਬੈਗ ਸੀ ਜਿਹੜੇ ਇਹ ਮੈਂ ਰੱਖ ਲਏ ਬੈੱਡ ਦੇ ਵਿੱਚ। ਅਤੇ ਜਦੋਂ ਮੈਂ ਬੈੱਡ ਦੇ ਵਿੱਚ ਰੱਖ ਹੀ ਰਹੀ ਸੀ, ਇੰਨੇ ਚਿਰ ਨੂੰ ਸਰਦਾਰ ਜੀ ਆ ਗਏ। ਇਹ ਗਏ ਹੋਏ ਸੀ ਦਿੱਲੀ ਦੋ ਦਿਨਾਂ ਤੋਂ, ਅਤੇ ਇਹਨਾਂ ਨੂੰ ਬਸ ਨੀਂਦਰ ਆ ਰਹੀ ਸੀ ਪੂਰੀ।
ਅਤੇ ਉਸ ਤੋਂ ਬਾਅਦ ਆਣ ਕੇ ਇਹਨਾਂ ਨੂੰ ਕਾਹਲੀ ਪੈ ਗਈ, ਇਹ ਕਹਿੰਦੇ ਫਟਾਫਟ ਬੈੱਡ ਸੈੱਟ ਕਰ, ਮੈਂ ਤਾਂ ਲੰਮੇ ਪੈਣਾ ਅਤੇ ਰੋਟੀ ਲਿਆ ਦਿਓ ਮੈਨੂੰ। ਅਤੇ ਮੈਂ ਬਸ ਇਹਨਾਂ ਦੇ ਆਉਂਦਿਆਂ ਸਾਰ ਫਟਾਫਟ, ਇੰਨਾ ਸ਼ੁਕਰ ਹੈ ਵੀ ਮੇਰਾ ਕੰਮ ਕਾਰ ਨਿਬੜ ਗਿਆ ਸੀ, ਮੇਰੇ ਕੱਪੜੇ ਕੁੱਪੜੇ ਰੱਖੇ ਗਏ ਸੀ ਬੈੱਡ 'ਚ। ਅਤੇ ਆਉਂਦਿਆਂ ਸਾਰ ਫਿਰ ਇਹਨਾਂ ਨੂੰ ਬਣਾ ਕੇ ਦਿੱਤੀ ਰੋਟੀ ਅਤੇ ਸਬਜ਼ੀ ਪਈ ਸੀ ਰਾਤ ਦੀ, ਉਹ ਗਰਮ ਕੀਤੀ ਦਹੀਂ ਨਾਲ, ਫਿਰ ਇਹਨਾਂ ਨੂੰ ਫਟਾਫਟ ਰੋਟੀ ਬਣਾ ਕੇ ਦਿੱਤੀ। ਚਲੋ ਇੰਨਾ ਸ਼ੁਕਰ ਹੈ ਵੀ ਮੇਰਾ ਕੰਮ ਇਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਬੜ ਗਿਆ, ਨਹੀਂ ਤਾਂ ਫਿਰ ਇਹ ਕਾਹਲੇ ਪੈ ਜਾਣ ਨਾ ਜਦੋਂ ਜਦੋਂ ਇਹਨਾਂ ਨੂੰ ਭੁੱਖ ਲੱਗ ਜੇ ਤਾਂ ਫਿਰ ਇਹ ਬਸ ਕਿਸੇ ਦੀ ਨਹੀਂ ਸੁਣਦੇ। ਅਤੇ ਕੁਛ ਆਏ ਵੀ ਥੱਕੇ ਹੋਏ ਸੀ ਅਤੇ ਫਿਰ ਸੌਣਾ ਤਾਂ ਹੈ ਹੀ ਸੀ ਇਹਨਾਂ ਨੇ, ਜਿਵੇਂ ਦੋ ਦਿਨ ਹੋ ਗਏ ਸੀ ਗੱਡੀ ਚਲਾਉਂਦਿਆਂ ਨੂੰ। ਮੈਨੂੰ ਪਤਾ ਲੱਗ ਜਾਂਦਾ ਵੀ ਨਹੀਂ ਤਾਂ ਫਿਰ ਇਹਨਾਂ ਨੂੰ ਗੁੱਸਾ ਚੜ੍ਹ ਜਾਣਾ। ਫਿਰ ਮੈਂ ਨਾਲ ਦੀ ਨਾਲ ਇਹਨਾਂ ਨੂੰ ਬਣਾ ਕੇ ਦਿੱਤੀ ਰੋਟੀ ਅਤੇ ਫਟਾਫਟ ਬੈੱਡ ਬੁੱਡ ਕਰਤਾ ਸੀ ਸੈੱਟ ਅਤੇ ਰੋਟੀ ਦੇ ਵਿੱਚ ਸਬਜ਼ੀ ਸੀ, ਦਹੀਂ ਸੀ ਅਤੇ ਇਹਨਾਂ ਨੂੰ ਖਵਾ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਆਪ ਵੀ ਖਾ ਲਈ। ਅਤੇ ਇਹ ਸੀ ਅੱਜ ਦਾ ਆਪਣਾ ਨਿੱਕਾ ਜਿਹਾ ਵਲੌਗ। ਅਤੇ ਤੁਸੀਂ ਵੀ ਦੱਸਿਓ ਵੀ ਤੁਸੀਂ ਵੀ ਕੱਪੜੇ ਰੱਖਤੇ ਨੇ। ਇਹ ਵਲੌਗ ਥੋੜ੍ਹਾ ਜਿਹਾ ਲੇਟ ਆਇਆ ਜਦੋਂ ਦੀ ਮੈਂ ਸ਼ੂਟ ਕੀਤੀ ਸੀ ਵੀਡੀਓ, ਅਤੇ ਥੋੜ੍ਹੇ ਕੁ ਦਿਨ ਹੀ ਲੇਟ ਹੈ ਕਿਉਂਕਿ ਮੇਰੇ ਤੋਂ ਐਡੀਟਿੰਗ ਨਹੀਂ ਸੀ ਹੋਈ। ਅਤੇ ਲਓ ਜੀ, ਇਹ ਸੀ ਅੱਜ ਦੀ ਆਪਣੀ ਦਿਨਚਰਿਆ ਅਤੇ ਮਿਲਦੇ ਹਾਂ ਅਗਲੇ ਵਲੌਗ 'ਚ। Till then bye. ਅਤੇ ਵਲੌਗ ਵਧੀਆ ਲੱਗਿਆ ਹੋਏ ਤਾਂ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਚੈਨਲ ਨੂੰ। ਅਤੇ ਅੱਗੇ ਵੀ ਹੋਰ ਬਹੁਤ ਸਾਰੀਆਂ ਇਨਫੋਰਮੇਟਿਵ ਵੀਡੀਓਜ਼ ਆ ਜਾਣਗੀਆਂ। ਜਦੋਂ ਨੂੰ ਇਹ ਵਲੌਗ ਆਉਣਾ, ਮੈਨੂੰ ਲੱਗਦਾ ਉਦੋਂ ਨੂੰ ਮੈਂ weight Loss Journey ਵੀ ਸ਼ੁਰੂ ਕਰ ਦੇਣੀ ਹੈ ਅਤੇ weight Loss Journey ਵਾਲੇ ਮੇਰੇ ਵਲੌਗਸ ਵੀ ਆ ਜਾਣਗੇ ਅਤੇ ਤੁਸੀਂ ਜ਼ਰੂਰ ਜਾ ਕੇ ਮੇਰੇ ਚੈਨਲ 'ਤੇ ਦੇਖਿਓ। ਅਤੇ ਮੈਂ ਇਸ ਤਰੀਕੇ ਨਾਲ weight Loss Journey ਸ਼ੁਰੂ ਕਰਨੀ ਹੈ ਵੀ ਜਿਹੜਾ ਆਪਾਂ ਘਰ ਦਾ ਖਾਣਾ ਉਹ ਖਾਈਏ ਅਤੇ weight loss ਕਰ ਸਕੀਏ। ਇਹ ਨਾ ਹੋਵੇ ਵੀ ਆਪਾਂ ਚੀਜ਼ਾਂ ਨੂੰ ਵੀ ਤਰਸਦੇ ਰਹੀਏ ਅਤੇ weight ਵੀ ਨਾ ਲੋਸ ਹੋਵੇ, ਹੈ ਨਾ, ਅਤੇ ਆਪਾਂ ਮਤਲਬ ਬਿਲਕੁਲ ਹੀ ਭੁੱਖੇ ਮਰ ਜਾਈਏ, ਨਹੀਂ ਉਹ ਕੰਮ ਨਹੀਂ ਗਾ। ਅਤੇ ਚਲੋ ਜੀ, ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਬਾਏ।